ਰਹ ਲਿਆ ਜੋ ਜੋ ਦੀ ਕੰਮ ਹੀ ਮਾਰੀ ਲਿਆ ਗਿਆ ਤੇ ਡਰਾਈਵਰ ਸਾਈਡ ਤੇ ਆਇਆ ਬਾਅਦ ਚ ਹਾਂ ਡਰਾਈਵਰ ਚੱਲਦੇ ਹੋਏ ਨਾ ਮੋਟਰਸਾਈਕਲ ਉਰੇ ਜਿੰਦਾ ਬੋਲਸ ਵਾਲੇ ਨੇ ਆਣਾ ਉਧਰ ਪੀਲੇ ਵੜ ਗਏ ਨੇ ਆਹੋ ਉਹ ਵੀ ਸਿਵਲ ਚ ਆਇਆ ਨਾ ਪਿੱਛੋਂ ਤਾਂ ਹੀ ਉਹ ਉਹ ਮੈਨ ਅਗਰੇ ਗਲੋਇਆ ਉਹ ਆਪਣੇ ਰੋਕੇ ਹੋ ਉਹਨੂੰ ਟਾਇਰ ਡੈਗ ਕਰ ਦਿੰਦੇ ਸੀ ਉਹ ਆ ਗਿਆ ਨਾ ਬੋਲਸ ਵਾਲਾ ਓਹ ਹੋ ਇਹ ਤੇ ਜੁਕੀ ਨੇ ਪੁੱਛੋ ਲਈ ਨਾ ਓਹ ਹੋ ਉਸੰਦ ਦਾ ਮੈਂ ਭਾਜੀ ਅੰਦਰ ਬੈਠਾ ਸੀ ਤੇ ਨਾਲ ਮੇਰੇ ਨਾਲ ਕਸਟਮਰ ਬੈਠੇ ਤੇ ਬਾਹਰੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਹੈ ਕੋਈ ਚੀਜ਼ ਨੂੰ ਵੱਜਦੀ ਗੱਡੀ ਵੱਜੀ ਤੇ ਆਪਾਂ ਕਿਹਾ ਹਾਂ ਵੀ ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫਟਾਫਟ ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ ਉਹ ਬਾਅਦ ਚ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ ਮੈਨੂੰ ਪੁਲਿਸ ਨੇ ਮਾਰ ਦੇਣਾ ਆ ਤੇ ਆਪਾਂ ਜਦੋਂ ਪੁਲਿਸ ਦਾ ਨਾਮ ਆਇਆ ਤੇ ਆਪਾਂ ਥੋੜੇ ਜੇ ਬੰਦਾ ਜਹਿਮ ਜਾਂਦਾ ਨਾ ਕਿ ਕੀ ਕਰਕੇ ਆ ਜਿਹੜਾ ਪੁਲਿਸ ਮਗਰ ਲੱਗੀ ਆ ਇੰਨੇ ਚਿਰ ਨੂੰ ਭਾਜੀ ਪੁਲਸ ਆ ਗਈ ਆ ਆਪਾਂ ਇਹਨੂੰ ਕਿਹਾ ਰੁਕ ਇਹਨੇ ਐਕਸਲੇਟਰ ਦਿੱਤਾ ਸਿੱਧੀ ਗੱਡੀ ਸਾਡੇ ਉੱਤੇ ਚੜਾਣ ਲੱਗਾ ਆਪਾਂ ਛਾਲਾ ਮਾਰ ਕੇ ਵੜ ਗਏ ਅੰਦਰ ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਵੇਖ ਲਓ ਲੋਕੀ ਸਾਰੇ ਨੇ ਛਾਲਾ ਮਾਰੀਆਂ ਮੋਟਰਸਾਈਕਲ ਇਹਨੇ ਭੰਨ ਤੇ ਆ ਉਸ ਤੋਂ ਬਾਅਦ ਇੱਕ ਬੰਦਾ ਹੈ ਉਹਦੀ ਲੱਤ ਨੂੰ ਸੱਟ ਲੱਗੀ ਇੱਕ ਤਾਂ ਚੂਲਾ ਤੋੜ ਗਿਆ ਆ ਤੇ ਬਾਹਰ ਇਹ ਆਟੋ ਵਾਲਾ ਜਿਹੜਾ ਆ ਉਹਨੂੰ ਥੱਲੇ ਦੇ ਗਿਆ ਆ ਤੇ ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇਹਦੇ દોੜੀ ਆ ਉਹਨਾਂ ਨੇ ਇੱਥੋਂ ਏਟ ਵੀ ਚੁੱਕੀ ਆ ਪੁਲਿਸ ਵਾਲੇ ਨੇ ਇੱਕ ਨੇ ਸਿਵਲ ਡਰਾਈਵਿੰਗ ਕੀਤੀ ਇਹਨੇ ਵੀ ਹਿੱਲ ਗਏ ਇੱਕ ਵਾਰੀ ਵੇਖ ਕੇ ਆਪਾਂ ਦੁਕਾਨ ਦਾ ਬਹੁਤ ਨੁਕਸਾਨ ਇੱਕ ਹੋ ਗਿਆ ਅੰਦਰ ਲੈਪਟਾਪ ਤੇ ਕੰਪਿਊਟਰ ਪਿਆ ਸੀ ਉਹ ਵੀ ਥੱਲੇ ਡਿੱਗਿਆ ਉਹਦੀ ਸਕਰੀਨ ਜਿਹੜੀ ਟੁੱਟ ਗਈ ਆ ਉਹ ਵੀ ਮੈਂ ਤੁਹਾਨੂੰ ਵਿਖਾ ਸਕਦਾ ਆ ਤੇ ਬਾਕੀ ਇੱਥੇ ਇੱਕ ਮੇਰਾ ਮੁਲਾਜ਼ਮ ਸੀ ਉਹ ਬੈਠਾ ਹੈ ਹੀ ਉਹ ਹੀ ਬਾਲ ਬਾਲ ਬਚਿਆ ਆ ਮੈਂ ਥੋੜਾ ਸਾਈਡ ਤੇ ਖਲੋਤਾ ਹੀ ਬਾਕੀ ਉਹਨੂੰ ਸੱਟ ਲੱਗੀ ਜਿਹੜਾ ਕਸਟਮਰ ਸੀ ਤਾਫੀ ਸੱਟ ਲੱਗੀ ਉਹਦੇ ਪਿੱਛੋਂ ਆ ਸ਼ੀਸ਼ਾ ਵੀ ਵੱਜ ਗਿਆ ਲੱਕ ਦੇ ਵਿੱਚ ਤੇ ਉਹਦੇ ਚੂਲੇ ਤੇ ਵੀ ਸੱਟ ਲੱਗ ਗਈ ਆ ਇੱਕ ਇਹ ਜਿਹੜਾ ਇੱਥਰ ਪਾਸੇ ਗੱਡੀ ਕਦੀ ਨਿਕਲ ਹੀ ਨਹੀਂ ਆਪਾਂ ਤੇ ਆਪ ਹੈਰਾਨ ਹੋ ਗਏ ਵੀ ਇਹ ਗੱਡੀ ਲੈ ਕਿਸ ਤਰ੍ਹਾਂ ਆਇਆ ਕਿਉਂਕਿ ਇਹ ਗੱਡੀ ਵਾਸਤੇ ਰਸਤਾ ਹੀ ਨਹੀਂ ਹੈਗਾ ਗੱਡੀ ਤੇ ਵੈਸੇ ਵੀ ਇੱਥੋਂ ਨਿਕਲ ਨਹੀਂ ਸਕਦੀ ਕੋਈ ਵੀ ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ ਘੱਟ ਲਿਆ ਆ ਤੇ ਬਸ ਉਹ ਹੀ ਪੁਲਿਸ ਦਾ ਡਰ ਹੀ ਇਹਨੂੰ ਕੋਈ ਕਾਂਡ ਕਰਕੇ ਆਇਆ ਸੀ ਟਕੜਾ ਹੁਣ ਪਤਾ ਨਹੀਂ ਕੀ ਕਾਂਡ ਕਰਕੇ ਆ ਲੇਕਿਨ ਇਹ ਕੋਈ ਕੋ ਛੋਟੀ ਮੋਟੀ ਵਾਰਦਾਤ ਨਹੀਂ ਕਰਕੇ ਆ ਵਾਰਦਾਤ ਕੋਈ ਵੱਡੀ ਸੀ ਜਿਹੜਾ ਇਹਨੂੰ ਇੰਨਾ ਡਰ ਹੀ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਅੱ ਅਰਿਸ਼ ਕੁਮਾਰ ਭਾਈ ਜੀ ਆਟੋ ਤੇ ਲਾਣਾ ਭਾਈ ਮੈਂ ਭਾਈ ਮੈਂ ਤਾਂ ਗੱਡੀ ਲੈ ਆਟੋ ਲੈ ਕੇ ਜਾਣਾ ਜਗ ਤਾਂ ਮੈਂ ਘਾਟੋ ਕਰਦਾ ਮੈਂ ਜਤਲਾਣਾ ਹੀਦਾ ਜਗ ਤਾਂ ਮੈਂ ਗੱਡੀ ਇਨਾਮਸ਼ਾਨ ਕਰਦਾ ਮੈਨੂੰ ਡਾੜਦੇ ਨੇ ਉਹ ਬੰਦੇ ਨੇ ਚਿੱਟੇ ਰੰਗ ਦੇ ਟਾਇਰ ਫਟੇ ਗੱਡੀ ਦੇ ਕੀ ਲੱਗਦਾ ਤੁਹਾਨੂੰ ਕੀ ਕਰਨਾ ਹੁੰਦਾ ਕਾਨ ਮਿਲਦਾ ਭਾਈ ਕਾਨ ਕਰਕੇ ਆਇਆ ਕੋਈ ਲੈਦਾ ਬੰਦਾ ਮੇਰਾ ਨਾਮ ਲਪਿਤ ਆ ਜੀ ਇਧਰੋਂ ਇੱਕ ਗੱਡੀ ਆਈ ਹੈ ਚਿੱਟੇ ਕਲਰ ਦੀ ਤੇ ਉਹਨੇ ਕਿਹਾ ਮੋਟਰਸਾਈਕਲ ਸਾਈਡ ਤੇ ਕਰੋ ਤੇ ਮੈਂ ਮੋਟਰਸਾਈਕਲ ਸਾਈਡ ਤੇ ਕਰਨ ਲੱਗਾ ਤੇ ਉਹਨੇ ਜਿਆਦਾ ਤੇਜ਼ ਲਿਆ ਕੇ ਗੱਡੀ ਤੇ ਮੇਰੀ ਲੱਤ ਤੇ ਚਰਾਤੇ ਹੀ ਤੋਂਦੋ ਇਹਨਾਂ ਦਾ ਵੀ ਕਾਫੀ ਜਿਆਦਾ ਨੁਕਸਾਨ ਹੋ ਗਿਆ ਅਸੀਂ ਤਾਂ ਫਲੈਕਸ ਬੋਰਡ ਆਪਣੇ ਪਰਮਾਣ ਆਏ ਹੋਏ ਸੀ ਉਹ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਹੈ ਬਸ ਇਹੀ ਕਹਿ ਰਿਹਾ ਸੀ ਹਾਂਜੀ ਹੈਗੀ